ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ। ਦਾਸ ਨੂੰ ਕਿਸੇ ਨੇ 10 ਤੋਲੇ ਦਾ ਕੜਾ ਪਾਇਆ ਸੋਨੇ ਦਾ। ਦੇਖੀ ਹੋਣੀ ਸਾਰਿਆਂ ਨੇ ਵੀਡੀਓ। ਤੇ ਕਈ ਵਿੱਚ ਕਮੈਂਟ ਕਰਦੇ ਸੀ, ਇਹਨੇ ਆਪ ਹੀ ਦਿੱਤਾ ਹੋਣਾ, ਨੰਬਰ ਬਣਾਉਂਦਾ। ਮੈਨੂੰ ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿ ਮੈਂ ਆਪ ਲਿਆ ਕਿ ਕਿਵੇਂ ਕੀਤਾ। ਉਸ ਬੰਦੇ ਦਾ ਬੇਟਾ ਬਿਮਾਰ ਸੀ, ਉਹਨੇ ਦੁਆ ਮੇਰੇ ਤੋਂ ਕਰਾਈ ਵੀ ਮੇਰੇ ਬੇਟੇ ਨੇ ਕਿਹਾ ਦੁਆ ਕਰਾਉਣ ਤੋਂ ਬਾਅਦ 10 ਤੋਲੇ ਦਾ ਕੜਾ ਉਹਦੇ ਹੱਥ 'ਚ ਪਾਉਣਾ। ਤੇ ਦਾਸ ਨੇ ਕਹਿ ਦਿੱਤਾ ਕਿ ਜਿੱਥੇ ਹੀਰੇ ਵਰਗੀ ਸੰਗਤ ਰੱਬ ਰੂਪੀ ਬੈਠੀ ਹੋਵੇ, ਉੱਥੇ ਸੋਨਾ ਫਿੱਕਾ ਲੱਗਦਾ ਹੈ। 10 ਤੋਲੇ ਦਾ ਸੋਨਾ ਮੋੜਿਆ ਤੇ ਅੱਜ ਸੋਸ਼ਲ ਮੀਡੀਆ ਤੇ ਚਰਚਾ ਹੋਈ ਵੀ Kashi Nath ਨੇ 10 ਤੋਲੇ ਦਾ ਸੋਨਾ ਮੋੜਿਆ। ਚਲੋ ਉਹ ਤਾਂ ਮੈਂ ਆਪ ਕੀਤਾ ਹੋਣਾ। ਆ ਬੀਬੀ ਨੇ ਮੈਨੂੰ ਨੱਤੀਆਂ ਫੜਾਤੀਆਂ ਸੋਨੇ ਦੀਆਂ, ਕਹਿੰਦਾ ਇਹ ਮੁੰਡੇ ਦੇ ਬਰਥਡੇ ਦੀ ਤੈਨੂੰ ਗਿਫਟ ਹੈ। ਮਾਈ, ਜਿੱਦਣ ਕਾਸ਼ੀ ਨੇ ਇਹ ਚੀਜ਼ਾਂ ਪਾ ਲਈਆਂ, ਮੈਨੂੰ ਲੱਗਦਾ ਮੇਰੀ ਇਬਾਦਤ ਖਤਮ ਹੋ ਜਾਣੀ ਹੈ। ਨਾ, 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 ਨਾ। ਆ ਸੋਨਾ ਤੇਰਾ, ਸੋਨਾ ਤੈਨੂੰ ਮੁਬਾਰਕ। ਨਾ, ਆ ਜਿਹੜੇ ਪੈਸੇ ਆ, ਇਹ ਮੈਨੂੰ ਕੋਈ 20 ਛੱਡੋ, 50 ਵੀ ਦਊਗਾ, ਲੱਖ ਵੀ ਦਊਗਾ, ਸਵੀਕਾਰ ਕਰੂੰਗਾ, ਪਰ ਸੋਨਾ ਨਹੀਂ। ਆ ਬੀਬੀ ਤੁਹਾਨੂੰ, ਇਹ ਮੇਰੇ ਵੱਲੋਂ ਹਰਮਨ ਨੂੰ ਮੁਬਾਰਕਾਂ, ਮੇਰੇ ਵੱਲੋਂ ਹਰਮਨ ਨੂੰ, ਹਰਮਨ ਇਹ ਤੈਂ ਪਾਉਣੀਆਂ ਨੇ, ਠੀਕ ਹੈ? ਦਾਸ ਨੂੰ ਨਾ, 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 ਇਹ ਚੀਜ਼ ਨਹੀਂ ਚਾਹੀਦੀ। ਇਹਦਾ ਸਾਈਂ ਲੋਕਾਂ ਦਾ ਪਿਆਰ ਚਾਹੀਦਾ ਹੈ। ਬਾਬਾ ਜੀ, ਸੋਨਾ ਨਹੀਂ, ਮੇਰੀ ਬੇਨਤੀ ਹੈ। ਪੱਤਰਕਾਰੋ, ਸਵੀਕਾਰ ਕਰਿਓ। ਇਹਨਾਂ ਕਲਾਕਾਰਾਂ ਨੂੰ ਵੀ ਕਹੋ, ਫਕੀਰ ਪਰਖ ਕੇ ਦੇਖਦੇ ਆ ਵੀ ਸਾਲਾ ਸਾਡੇ ਨਾਲ ਧੁਰ ਨਿਭਾਉਣ ਵਾਲਾ ਹੈ ਕਿ ਨਹੀਂ ਹੈ। ਜਿੱਦਣ ਆ ਮਾਇਆ ਵਿੱਚ ਆ ਗਈ, ਆ ਸੋਨਾ ਚਾਂਦੀ ਵਿੱਚ ਆ ਗਿਆ, ਉਦਣ ਗਿਆ ਫਿਰ ਦੁਨੀਆਦਾਰੀ ਤੋਂ ਬੰਦਾ। ਮੇਰੇ ਬਾਪੂ 15 ਕਿਲੋ ਸੋਨਾ ਚੜ੍ਹਿਆ ਮੇਰੀ ਸਰਕਾਰ ਨੂੰ, ਐਵੇਂ ਹੀ ਦਿੱਤਾ ਹੈ ਕਿ ਅਸੀਂ ਉਹਦੇ ਗੁਲਾਮ ਆ। ਜੇ ਸਾਡਾ ਪਿਓ ਇਸ ਚੀਜ਼ ਨਾਲ ਮੁਹੱਬਤ ਨਹੀਂ ਕਰਦਾ, ਤੇ ਅਸੀਂ ਫਿਰ ਕਿਹੜੇ ਬਾਗ ਦੀ ਮੂਲੀ ਇਸ ਚੀਜ਼ ਨਾਲ ਮੁਹੱਬਤ ਕਰਨੀ ਆ ਬਾਬੇ?